ਅੱਜ ਪੰਜਾਬ ਦੀ ਉਹ ਸਥਿਤੀ ਬਣ ਗਈ ਆ ਜਿਹੜੀ ਕਿਸੇ ਵੇਲੇ ਅੱਤਵਾਦ ਦੇ ਦੌਰ ਦੇ ਵਿੱਚ ਸਥਿਤੀ ਸੀ ਉਦੋਂ ਗੋਲੀਆਂ ਚੱਲਦੀਆਂ ਸੀ ਇਹ ਬਦਲਾਵ ਵਾਲੀ ਸਰਕਾਰ ਨੇ ਬਦਲਾਅ ਇਹ ਲੈ ਕੇ ਆਂਦਾ ਕਿ ਗੋਲੀਆਂ ਦੀ ਜਗ੍ਹਾ ਤੇ ਬੰਬ ਚੱਲਣੇ ਸ਼ੁਰੂ ਹੋ ਗਏ ਨਾ ਸਾਡਾ ਕੋਈ ਪੁਲਿਸ ਸਟੇਸ਼ਨ ਸੁਰੱਖਿਤ ਨਾ ਸਾਡੇ ਧਾਰਮਿਕ ਸਥਾਨ ਸੁਰੱਖਿਤ ਆ ਉਹਨੋਂ ਪੋਲੀਟੀਕਲ ਪਾਰਟੀ ਜਿਹੜੀ ਹਿੰਦੁਸਤਾਨ ਤੇ ਰਾਜ ਕਰ ਲਈ ਜਿੰਨੇ ਹਮੇਸ਼ਾ ਭਾਈ ਚਾਰ ਕਿਸਾਨ ਦਾ ਨਾਰਾ ਦਿੱਤਾ ਪੰਜਾਬ ਦੇ ਵਿੱਚ ਜਿੰਨੇ ਮਰਜੀ ਵੀ ਹਲਾਕ ਖਰਾਬ ਰਾਇਆ ਬੀਜਪੀ ਵੱਲੋਂ ਇੱਕੋ ਹੀ ਆਵਾਜ਼ ਆਉਂਦੀ ਰਹੀ ਭਾਈ ਚਾਰ ਕਿਸਾਨ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਉਹਦੇ ਇੱਕ ਸਭ ਤੋਂ ਵੱਡੇ ਲੀਡਰ ਮਰੰજન ਕਾਲੀਆ ਜੀ ਜਿਹੜੇ ਦੋ ਵਾਰ ਕੈਬਨਿਟ ਮਨਿਸਟਰ ਹੈ ਪੰਜਾਬ ਦੇ ਪ੍ਰਧਾਨ ਰਹਿ ਉਹਨਾਂ ਦੇ ਘਰ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਹਮਲਾ ਹੋਣਾ ਜਿਹੜਾ ਜਲੰਧਰ ਦਾ ਇੱਕ ਪੌਸ਼ ਏਰੀਆ ਜਿੱਥੋਂ 100 ਮੀਟਰ ਸਿਰਫ ਪਲੀ ਸਟੇਸ਼ਨ ਆ ਸਾਰਿਆਂ ਦਾ ਅਖਬਾਰਾਂ ਦੇ ਹੈੱਡ ਕੁਆਰਟਰ ਉੱਥੇ ਆ ਉੱਥੇ ਬੰਬ ਬਲਾਸ ਕਰਕੇ ਤੇ ਜਿਹੜੇ ਦੋਸ਼ੀ ਆ ਉਹਨਾਂ ਦਾ ਉੱਥੋਂ ਫਰਾਰ ਹੋ ਜਾਣਾ ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਉਸ ਨੂੰ ਉਜਾਗਰ ਕਰਦਾ। ਦੇਖੋ ਸਰ ਜੀ ਆਜੂ ਦਾ ਪੁੱਤਰਾ ਸਾਡੇ ਕਿਸ਼ਨ ਪੁੱਤਰਾ ਸਾਡੇ ਜਵਾ ਹੈ। ਇਹ ਪੰਜਾਬ ਦੇਖੋ ਪੰਜਾਬ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਗ੍ਰੈਵ ਭਾਗ ਆ ਮੁੱਖ ਮੰਤਰੀ ਭਗਵੰਤ ਮਾਨ ਕੋਲ ਆ। ਉਹਨਾਂ ਦੀ ਜ਼ਿੰਮੇਵਾਰੀ ਵੈਸੇ ਤੇ ਉਹ ਸਰਕਾਰ ਦੇ ਮੁਖੀ ਆ। ਮੁੱਖ ਮੰਤਰੀ ਆ ਪਰ ਫਿਰ ਵੀ ਜਿਹੜਾ ਗ੍ਰੈਵ ਭਾਗ ਆ ਉਹਨਾਂ ਦੇ ਕੋਲ ਆ। ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਬੰਦੀ ਆ ਉਹਨਾਂ ਨੂੰ ਇਹ ਤਾਂ ਸਪਸ਼ਟੀ ਕਰਨ ਦੇਣਾ ਹੈ ਇਹਦਾ ਸਪਸ਼ਟੀਕਰਨ ਨਾ ਮਨ ਰੋੜਾ ਜੀ ਦੇ ਰਿਹਾ ਨਾਲ ਬਰੀਫ ਕਰ ਰਿਹਾ ਕਿ ਕਿੰਨੇ ਵਜ ਕੇ ਕਿੰਨੇ ਮਿੰਟ ਤੇ ਲਾਰਸ ਸੁਸ਼ਨੋਈ ਨੇ ਗੱਲ ਕੀਤੀ ਕੀ ਦੇ ਨਾਲ ਇਹਦਾ ਮਤਲਬ ਵੀ ਉਹਨਾਂ ਨੂੰ ਪਤਾ ਕਿ ਸਾਰਾ ਕੁਝ ਜੇ ਉਹਨਾਂ ਨੇ ਇਹ ਸਾਰਾ 12 ਘੰਟਿਆਂ ਦੇ ਬਦ ਲੱਗ ਗਿਆ ਉਹਦੇ ਹਮਲੇ ਕਿਉਂ ਨਹੀਂ ਰੋਕ ਲੈ ਗਰਦਾਸਪੁਰ ਇੱਕ ਸਬ ਡਿਸਟ੍ਰਿਕਟ ਆ ਕਾਲੇ ਦੌਰ ਵੀ ਇਹਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਿਹਾਰਾ ਡਿਸਟ੍ਰਿਕਟ ਤੋਂ ਪੋਰਗਦਾ ਇਸੇ ਅਸੀਂ ਅੱਜ ਸਾਰੇ ਪੰਜਾਬ ਨੇ ਦਿੱਤੇ ਗਏ ਆ ਸਿਰਫ ਆਪ ਦੀ ਜਿਹੜੀ ਗੁੰਮਲੀ ਸਰਕਾਰ ਖਾਸੇ ਤਰ੍ਹਾਂ ਨੇ ਦਿੱਤੇ ਗਏ ਪੰਜਾਬ ਨਾ ਪੁਰਾਣਾ ਕਾਲ 15 ਸਾਲੇ ਦੌਰ ਚ ਗੁਜ਼ਰੇ ਉਹ ਨਾਂ ਤੱਕ ਸੇ ਦੇਖੇ ਜੇ ਗਾਰੀ ਦਾ ਘਰ ਵੀ ਦੇਖੋ ਸ਼ਬੇ ਦੀ ਸੋਈਆ ਨਾਮ ਦੀ ਦਾ ਉਹ ਨਾਮ ਸਭ ਤੋਂ ਵੱਡਾ ਫੇਲੀਅਰ ਜਿਹੜੇ ਸਾਡੇ ਮੁੱਖ ਮੰਤਰੀ ਜਿੰਨਾਂ ਕੋ ਗੈਰ ਭਾਡਾ ਉਹਨਾਂ ਦਾ ਦੂਸਰਾ ਸਾਡਾ ਜਿਹੜਾ ਪ੍ਰੀਸ ਅੰਟਲੀ ਜਾਂ ਸੁਪਾਗਾ ਜਿਹਦੇ ਹਰ ਤਿੰਨਾਂ ਦਾ 4 ਮਹੀਨੇ ਬਾਅਦ 3 ਮਹੀਨੇ ਬਾਅਦ ਕੋਈ ਅਫਸਰ ਟਿਕਾ ਨਹੀਂ ਦਿੰਦੇ ਜਿਹੜਾ ਅਫਸਰ ਹੁੰਦਾ ਉਹਦੀ ਬਦਲੀ ਕਰ ਦਿੰਦੇ ਆ ਇਹਦਾ ਸਾਰੇ ਦੀ ਸਾਰੀ ਜਿਹੜੀ ਜ਼ਿੰਮੇਵਾਰ ਆ ਪੰਜਾਬ ਸਰਕਾਰ